ਨਵਾਹਿ ਗੁਰੂ ਸਾਹਿਬ ਜੀਓ ਗਉੜੀ ਮਹਲਾ 5 ਗੁਰਜੀ ਕੇ ਦਰਸ਼ਨ ਕੋ ਬਲ ਜਾਉ ਜਪ ਜਪ ਜੀਵਾ ਸਤਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਗ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਵੇ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਤੂਰ ਪਾਈਐ ਵਡ ਭਾਗੀ ਨਾਨਕ ਗੁਰ ਭੇਟਤ ਹਰਿ ਸਿਉ ਲਿਵ ਲਾਗੀ ਗਉੜੀ ਮਹੱਲਾ ਪੰਜਵਾ ਗੁਰ ਜੀ ਦੇ ਦਰਸ਼ਨ ਕੋ ਬਲ ਜਾਉ ਜਪ ਜਪ ਜੀਵਾ ਸਤਿਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਵੇ ਪਰਵਾਨ ਗੁਰ ਪਰਮ ਬ੍ਰਹਮ ਨਿਕਟ ਕਰ ਜਾਨ ਸੰਤ ਤੂਰ ਪਾਈਐ ਵਣ ਭਾਗੀ ਨਾਨਕ ਗੁਰ ਭੇਟਤ ਹਰ ਸਿਉ ਲੇਵ ਲਾਗੀ ਗੌੜੀ ਮਹੱਲਾ ਪੰਜਵਾ ਗੁਰਜੀ ਕੇ ਦਰਸ਼ਨ ਕੋ ਬਲ ਜਾਉ ਜਪ ਜਪ ਜੀਵ ਸਤਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਗੋ ਤੇਰੀ ਸੇਵ ਰਹਾ ਓ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਦਾਰੀ ਸਫਲ ਜਨਮ ਹੋਵੇ ਪਰਵਾਨ ਗੁਰਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈ ਵਡਭਾਗੀ ਨਾਨਕ ਗੁਰਪੇਟਤ ਹਰਿ ਸਿਉ ਲਿਵ ਲਾਗੀ ਗਉੜੀ ਮਹੱਲਾ ਪੰਜਵਾ ਗੁਰ ਜੀ ਕੇ ਦਰਸ਼ਨ ਕੋ ਬਲ ਜਾਉ ਜਪ ਜਪ ਜੀਵਾ ਸਤ ਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਘਰ ਕਿਰਪਾ ਲਾਗੋ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਅਧਾਰੀ ਸਫਲ ਜਨਮ ਹੋਵੇ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈਐ ਵਡਭਾਗੀ ਨਾਨਕ ਗੁਰਪੇਟਤ ਹਰਿ ਸਿਉ ਲਿਵ ਲਾਗੀ ਗਉੜੀ ਮਹੱਲਾ ਪੰਜਵਾ ਗੁਰਜੀ ਕੇ ਦਰਸ਼ਨ ਕੋ ਬਲ ਜਾਓ ਜਪ ਜਪ ਜੀਵਾ ਸਤਿਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਤਰਿ ਕਿਰਪਾ ਲਾਗੋ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਅਧਾਰੀ ਸਫਲ ਜਨਮ ਹੋਵੇ ਪਰਮਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈਐ ਵਡਭਾਗੀ ਨਾਨਕ ਗੁਰ ਪੇਟਤ ਹਰ ਸਿਓ ਲੇਵ ਲਾਗੀ ਗੌੜੀ ਮਹੱਲਾ ਪੰਜਵਾ ਗੁਰ ਜੀ ਕੇ ਦਰਸ਼ਨ ਕਉ ਭਲ ਜਾਓ ਜਪ ਜਪ ਜੀਵਾ ਸਤ ਗੁਰ ਨਾਉ ਬਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਵੇ ਪਰਵਾਨ ਗੁਰਪਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈਐ ਵਡਭਾਗੀ ਨਾਨਕ ਗੁਰਪੇਟਤ ਹਰਿ ਸਿਉ ਲਿਵ ਲਾਗੀ ਗੌੜੀ ਮਹੱਲਾ ਪੰਜਵਾ ਗੁਰਜੀ ਕੇ ਦਰਸ਼ਨ ਕੋ ਬਲ ਜਾਓ ਜਪ ਜਪ ਜੀਵਾ ਸਤਗੁਰ ਨਾਮ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਵੇ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈਐ ਵਡਭਾਗੀ ਨਾਨਕ ਗੁਰ ਭੇਟ ਤ ਹਰਿ ਸਿਉ ਲਿਬ ਲਗੀ ਗੌੜੀ ਮਹੱਲਾ ਪੰਜਵਾ ਗੁਰਜੀ ਕੇ ਦਰਸ਼ਨ ਕੋ ਬਲ ਜਾਓ ਜਪ ਜਪ ਜੀਵਾ ਸਤ ਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਗਉ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋ ਵੇ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈਐ ਵਡਭਾਗੀ ਨਾਨਕ ਗੁਰ ਭੇਟਤ ਹਰਿ ਸਿਉ ਲਿਵ ਲਾਗੀ ਗੌੜੀ ਮਹੱਲਾ ਪੰਜਵਾ ਗੁਰਜੀ ਕੇ ਦਰਸ਼ਨ ਕੋ ਬਲ ਜਾਓ ਜਪ ਜਪ ਜੀਵਾ ਸਤਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਵੇ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈਐ ਵਡਭਾਗੀ ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ ਗੌੜੀ ਮਹਲਾ 5 ਗੁਰਜੀ ਕੇ ਦਰਸ਼ਨ ਕਉ ਬਲ ਜਾਓ ਜਪ ਜਪ ਜੀਵਾ ਸਤਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋ ਆਪਣੀ ਸੇਵ ਰਹਾਓ ਚਰਨ ਕਮਲ ਹਿਰਦੈ ਓਰ ਧਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਵੇ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈਐ ਵੰਡ ਭਾਗੀ ਨਾਨਕ ਗੁਰ ਭੇਟਤ ਹਰ ਸਿਉ ਲਵ ਲਗੀ ਗੋੜੀ ਮਹਲਾ 5 ਗੁਰਜੀ ਕੇ ਦਰਸ਼ਨ ਕੋ ਬਲ ਜਾਓ ਜਪ ਜਪ ਜੀਵਾ ਸਤਗੁਰ ਨਾਮ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋ ਤੇਰੀ ਸੇਵ ਰਹਾਉ ਚਰਨ ਕਮਲ ਹਿਰਦੈ ਓਰ ਧਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋ ਵੈ ਪਰਵਾਨ ਗੁਰਪਾਰ ਬ੍ਰਹਮ ਨਿਕਟ ਕਰ ਜਾਨ ਸੰਤ ਧੂਰ ਪਾਈਐ ਵਡਭਾਗੀ ਨਾਨਕ ਗੁਰ ਭੇਟਤ ਹਰਿ ਸਿਉ ਲਿਵ ਲਾਗੀ ਸੰਤ ਧੂਰ ਭਈ ਵਡਭਾਗੀ ਨਾਨਕ ਗੁਰ ਭੇਟਤ ਹਰਿ ਸਿਉ ਲਵ ਲਾਗੀ वागुरु जी का खालसा वाहि गुरु जी की फतेह